ਪ੍ਰੈਸ ਕਲੱਬ ਬਰ ਰਜਿਸਟਰਡ ਨਾਬਾ ਦੀ ਪੀ ਡਬਲਯੂ ਡੀ ਰੈਸਟ ਹਾਊਸ ਨਾਬਾ ਵਿਖੇ ਇੱਕ ਮੀਟਿੰਗ ਰੱਖੀ ਗਈ ਮੀਟਿੰਗ ਦੇ ਦੌਰਾਨ ਸਰਪੰਚੀ ਦੇ ਨਾਲ ਹਰਮਿਤ ਸਿੰਘ ਮਾਨ ਨੂੰ 8ਵੀਂ ਬਾਰ ਸਰਪੰਚੀ ਦੇ ਨਾਲ ਪ੍ਰਧਾਨ ਚੁਣ ਲਿਆ ਗਿਆ ਇਸ ਮੌਕੇ ਉੱਤੇ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਸੰਬੰਧੀ ਕਮਤਾ ਪੇਸ਼ ਕੀਤਾ ਗਿਆ ਜੋ ਕਿ ਸਰਕਾਰ ਤੱਕ ਪਹੁੰਚਾਇਆ ਜਾਵੇਗਾ ਮੈਂ ਪ੍ਰੈਸ ਕਲੱਬ ਰਜਿਸਟਰ ਨਾਬਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਲਗਾਤਾਰ 7 ਸਾਲ ਤੋਂ ਸਲਫ ਸੰਮਤੀ ਨਾਲ ਪ੍ਰਧਾਨ ਬਣਾਉਂਦੇ ਆ ਰਹੇ ਨੇ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਸਲਫ ਸੰਮਤੀ ਨਾਲ ਫਿਰ ਲਗਾਤਾਰ ਮੈਨੂੰ 8ਵੀਂ ਵਾਰ ਜਿਹੜਾ ਪ੍ਰਧਾਨ ਬਣਾਇਆ ਗਿਆ ਮਹਿਰਮ ਸਾਹਿਬ ਅਮਰਿੰਦਰ ਸਿੰਘ ਪੂਰੀ ਸਖਚੈਨ ਜੀ ਸਾਰੇ ਬਲਵੰਤ ਜੀ ਚੰਦਰ ਬਾਂਗਾ ਜੀ ਗੁਵੈਲ ਸਾਹਿਬ ਸਾਰਿਆਂ ਨੇ ਮੈਨੂੰ ਸਲਫ ਸੰਮਤੀ ਨਾਲ ਪ੍ਰਧਾਨ ਚੁਣਿਆ ਜੋ ਵੀ ਕੋਈ ਪ੍ਰੈਸ ਕਲੱਬ ਦੇ ਜ਼ਰੀਏ ਕੋਈ ਵੀ ਕੰਮ ਹੋਵੇਗਾ ਪ੍ਰਸ਼ਾਸਨ ਤੱਕ ਹੋਵੇਗਾ ਉਹ ਪਹਿਲ ਦੇ ਆਧਾਰ ਤੇ ਹੋਵੇਗਾ ਕਿਉਂਕਿ ਸਮੱਸਿਆਵਾਂ ਬਹੁਤ ਆਰੀਆਂ ਨੇ ਸਮੱਸਿਆਵਾਂ ਪ੍ਰੈਸ ਕਲੱਬ ਨੂੰ ਕਾਫੀ ਸਮੱਸਿਆਵਾਂ ਨੇ ਪੰਜਾਬ ਦੇ ਵਿੱਚ ਵੀ ਨਾਭਾ ਦੇ ਵਿੱਚ ਵੀ ਉਹਨਾਂ ਨੂੰ ਪੈਲ ਦੇ ਆਧਾਰ ਤੇ ਹੱਲ ਕਰਵਾਇਆ ਜਾਊਗਾ ਕਿਸੇ ਤਰ੍ਹਾਂ ਦੀ ਕੋਈ ਗੱਲ ਸਰਕਾਰ ਤੱਕ ਵੀ ਲਿਜਾਣੀ ਪਈ ਤਾਂ ਉਹਨੂੰ ਵੀ ਅਸੀਂ ਇਕੱਠੇ ਸਾਰੇ ਹੋ ਕੇ ਬਿਲਕੁਲ ਜ਼ਰੂਰ ਲੈ ਕੇ ਜਾਵਾਂਗੇ ਇੱਕ ਵਾਰ ਫੇਰ ਮੈਂ ਦਿਲਦਿਆਂਗਰ ਰਹਾਇਆਂ ਚੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਸਾਨੂੰ ਬਹੁਤ ਖੁਸ਼ੀ ਹੈ ਸਾਡਾ ਛੋਟਾ ਭਰਾ ਹਰਮਿੰਦਰ ਸਿੰਘ ਮਾਨ ਪਿਛਲੇ 8 ਸਾਲਾਂ ਤੋਂ ਲਗਾਤਾਰ ਪ੍ਰੈਸ ਕਲੱਬ ਦਾ ਰਜਿਸਟਰ ਦੇ ਪ੍ਰਧਾਨ ਬਣੇ ਨੇ ਲੇਕਿਨ ਬਣੇ ਵੀ ਹਮੇਸ਼ਾ ਸਰਬ ਸੰਪਤੀ ਨਾਲ ਨੇ ਸਾਡੀ ਇੱਕ ਵਾਰ VOTING ਹੋ ਜਰੂਰ ਹੋਈ ਆ ਲੇਕਿਨ ਜਿਨੇ VOTING ਕੀਤੀ ਆ ਉਹ ਚਲੋ ਅਸੀਂ ਇਸ ਗੱਲ ਨਹੀਂ ਪੜਾ ਚਾਹੁੰਦੇ ਲੇਕਿਨ ਅ ਸਾਨੂੰ ਮਾਣ ਹੈ ਹਰਮਿੰਦਰ ਸਿੰਘ ਮਾਣ ਤੇ ਸਾਡਾ ਛੋਟਾ ਭਰਾ ਹੈ ਤੇ ਇੱਕ ਹੋਰ ਮਾਣ ਹੈ ਕਿ ਇਹਨੇ ਹਮੇਸ਼ਾ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਦਾ ਸਤਿਕਾਰ ਕੀਤਾ ਹੈ ਤੇ ਕਰਦਾ ਰਹੇਗਾ ਇਹ ਸਾਨੂੰ ਵਿਸ਼ਵਾਸ ਹੈ ਤੇ ਅਸੀਂ ਇਸ ਨੂੰ ਪਰਮਜੀਤ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਆ ਅੱਜ ਪ੍ਰੈਸ ਕਲੱਬ ਨਾਬਾ ਰਜਿਸਟਰਡ ਦੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਇੱਕ ਵਾਰ ਫੇਰ ਹਰਮੀਤ ਸਿੰਘ ਮਾਨ ਨੂੰ ਕਲੱਬ ਦਾ ਸਰਪ੍ਰਸਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਔਰ ਮੈਂ ਆਪਣੇ ਵੱਲੋਂ ਹਰਮੀਤ ਸਿੰਘ ਮਾਨ ਨੂੰ ਜਿੱਥੇ ਵਧਾਈ ਦੇਣਾ ਉੱਥੇ ਹੀ ਆਸ ਰੱਖਦਾ ਕਿ ਉਹ ਸਾਰੇ ਪੱਤਰਕਾਰ ਭਰਾਵਾਂ ਨੂੰ ਨਾਲ ਲੈ ਕੇ ਕਲੱਬ ਦੇ ਜਿਹੜੀਆਂ ਸਮੱਸਿਆਵਾਂ ਅੰਦਰ ਪੇਸ਼ ਨੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਨਗੇ ਦੂਜਾ ਪੰਜਾਬ ਸਰਕਾਰ ਦੇ ਨਾਲ ਵੀ ਅਸੀਂ رابطہ ਕਾਇਮ ਕਰਾਂਗੇ ਕਿਉਂਕਿ ਜਿਹੜੇ ਫੀਲਡ ਦੇ ਵਿੱਚ ਪੱਤਰਕਾਰ ਕੰਮ ਕਰਦੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਖਾਸ ਸਹੂਲਤਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ ਜਦੋਂ ਕਿ ਉਹ ਆਪਣੀ ਜਾਨ ਤੇ ਖੇਡ ਕੇ ਰੋਜ਼ਾਨਾ ਜਿਹੜਾ ਹੈਗਾ ਚੌਥਾ ਥੰਮ ਹੈ ਲੋਕਤੰਤਰ ਦਾ ਔਰ ਰੋਜ਼ ਅਸੀਂ ਕਵਰੇਜ ਕਰਦੇ ਆਂ ਫੀਲਡ 'ਚ ਜਾਂਦੇ ਆਂ ਪਰੰਤੂ ਸਰਕਾਰ ਦੇ ਵੱਲੋਂ ਸਾਨੂੰ ਕੋਈ ਖਾਸਾ ਸਹਿਯੋਗ ਜਿਹੜਾ ਹੈ ਉਹ ਨਹੀਂ ਮਿਲ ਰਿਹਾ ਉਸ ਸਬੰਧ ਦੇ ਵਿੱਚ ਹਰਮੀਤ ਸਿੰਘ ਮਾਨ ਦੀ ਗਵਾਹੀ ਤੇ ਵਿੱਚ ਅਸੀਂ ਇੱਕ ਵਾਰੀ ਪੰਜਾਬ ਸਰਕਾਰ ਦੇ ਨਾਲ ਵੀ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ ਅਬ ਰਜਿਸਟਰਡ ਨਾਬਾਦੀ ਸਰਵਸੰਮਤੀ ਨਾਲ ਮੀਟਿੰਗ ਹੋਈ ਹੈ ਜਿਸ ਮੀਟਿੰਗ ਦੇ ਵਿੱਚ ਆਪਣੇ ਹਰਮੀਤ ਸਿੰਘ ਮਾਨ ਨੂੰ ਅੱਠਵੀਂ ਲਈ ਪ੍ਰਧਾਨ ਹੋ ਗਿਆ ਮੈਂ ਹਰਮੀਤ ਸਿੰਘ ਮਾਨ ਨੂੰ ਇਸ ਗੱਲ ਦੀ ਪ੍ਰਧਾਈ ਦੇਣਾ ਤੇ ਸਾਰੇ ਪ੍ਰੈਸ ਕਲੱਬ ਨੂੰ ਵੀ ਵਧਾਈ ਦਿੰਦਾ ਤਾਂ ਕਿ ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਹੋ ਕੇ ਇਹਨੂੰ ਸਰਬਸੰਮਤੀ ਨਾਲ ਸਾਡੀ ਜਿਹੜੀ ਚੋਣ ਹੋਈ ਅੱਜ ਇਹਦੀ ਬਹੁਤ ਖੁਸ਼ੀ ਦੀ ਗੱਲ ਆ ਕਿਸੇ ਨੇ ਕਿਸੇ ਦੀ ਕੋਈ ਹਉ ਨਹੀਂ ਹੋਈ ਤੇ ਮਾਨ ਸਾਹਿਬ ਸਾਨੂੰ ਹਰ ਟਾਈਮ ਨਾਲ ਲੈ ਕੇ ਚੱਲਦੇ ਨੇ ਤੇ ਚੱਲਦੇ ਰਹਿਣਗੇ ਇਹ ਸਾਨੂੰ ਆਸਾ ਪੂਰੀ ਤੇ ਜੋ ਵੀ ਸਾਨੂੰ ਤਕਲੀਫਾਂ ਨਿਹਾਉਂਦੀਆਂ ਨੇ ਪ੍ਰੈਸ ਨੂੰ ਉਹਦੇ ਬਾਰੇ ਸਰਕਾਰ ਤੱਕ ਵੀ ਆਪਣੀ ਪਹੁੰਚ ਕਰਨਗੇ ਅੱਜ ਪ੍ਰੈਸ ਕਲੱਬ ਨਾਬਾ ਰਜਿਸਟਰ ਨਾਬਾ ਦੀ ਇੱਕ ਮੀਟਿੰਗ ਰੈਸਟ ਹਾਊਸ ਵਿੱਚ ਰੱਖੀ ਗਈ ਸੀ ਜਿਸ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੇ ਹਰਮੀਤ ਸਿੰਘ ਮਾਨ ਜੀ ਨੂੰ ਅੱਠਵੀਂ ਵਾਰ ਸਰਬਸੰਮਤੀ ਨਾਲ ਸਭ ਤੋਂ ਵੱਡੀ ਗੱਲ ਹੈ ਵੀ ਸਰਬਸੰਮਤੀ ਨਾਲ ਫੇਰ ਸਾਡਾ ਪ੍ਰਧਾਨ ਚੁਣਿਆ ਜੀ ਤੇ ਅਸੀਂ ਇਸ ਲਈ ਉਹਨਾਂ ਨੂੰ ਵਧਾਈ ਦੇ ਪਾਤਰ ਨੇ ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਕੁਝ ਮੰਗਾਂ ਨੇ ਜੋ ਸਾਰੇ ਅਸੀਂ ਰਲ ਕੇ ਸਰਕਾਰ ਤੱਕ ਪਹੁੰਚਾਵਾਂਗੇ ਬਸ ਇੰਨਾ ਹੀ ਕਹਾਂਗਾ ਜੀ ਅੱਜ ਸਟਾਨਕ ਰੈਸਟ ਹਾਊਸ ਵਿੱਚ ਪ੍ਰੈਸ ਕਲੱਬ ਨਾਪਾ ਦੀ ਮੀਟਿੰਗ ਹੋਈ ਜਿਸ ਚ ਸਰਬਸੰਮਤੀ ਨਾਲ ਹਰਮਿੰਦਰ ਸਿੰਘ ਮਾਨ ਨੂੰ ਪ੍ਰਧਾਨ ਚੁਣਿਆ ਗਿਆ ਹੈ ਮੈਂ ਅਮੇਜ਼ਿੰਗ ਮਾਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਆਸ ਰੱਖਦਾ ਕਿ ਸਾਰੇ ਪ੍ਰੈਸ ਕਲੱਬ ਵਾਸਤੇ ਤਨੋਂ ਮਨੋਂ ਹਾਜ਼ਰ ਰਹਿਣਗੇ ਜੋ ਵੀ ਪ੍ਰੈਸ ਕਲੱਬ ਨੂੰ ਮੁਸ਼ਕਲਾ ਆ ਰਹੀਆਂ ਨੇ ਉਸ ਨੂੰ ਸਾਰਾ ਪ੍ਰੈਸ ਕਲੱਬ ਮਿਲ ਕੇ ਦੂਰ ਕਰੂਗਾ